ਸੱਚੇ ਪਾਤਸ਼ਾਹ ਬੜੇ ਆਨੰਦ ਵਿੱਚ ਇੱਥੇ ਹੀ ਇਸੇ ਧਰਤੀ ਉੱਤੇ ਆਖਿਆ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਤੇ ਆਖਰ ਇੱਕ ਗੱਲ ਆਖੀ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭਾਠ ਖੇੜਿਆਂ ਦਾ ਰਹਿਣਾ। ਜਿਵੇਂ ਦੁਨੀਆ ਦਾ ਮਾਲਕ ਅੱਜ ਇਸ ਮਾਛੀਵਾੜੇ ਦੇ ਜੰਗਲਾਂ ਵਿੱਚ ਜ਼ਖਮੀ ਸਰੀਰ ਹੈ ਤੇ ਬਿਲਕੁਲ ਤੁਰਨਾ ਮੁਹਾਲ ਹੋ ਚੁੱਕਾ ਹੈ। ਅੱਜ ਦਾਤਾਰ ਸੱਚੇ ਪਾਤਸ਼ਾਹ ਕਿਵੇਂ ਪਏ ਨੇ, ਅੱਜ ਚੰਦ ਕੁ ਲਾਈਨਾਂ ਢਾਡੀ ਜਥਾ ਸੰਗਤ ਦੀ ਖਿਦਮਤ ਵਿੱਚ ਕਹਿ ਕੇ ਆਪ ਜੀ ਤੋਂ ਮੈਂ ਖਿਮਾ ਚਾਹਾਂਗਾ।
ਦਸਵੇਂ ਪਾਤਸ਼ਾਹ ਤੇਰੇ ਪਰਿਵਾਰ ਉੱਤੇ
ਜੀ ਭਾਈ।
ਦੱਸਾਂ ਜੋ ਜੋ ਕਹਾਣੀਆਂ ਬੀਤੀਆਂ ਨੇ, ਦੱਸਾਂ ਜੋ ਜੋ ਕਹਾਣੀਆਂ ਬੀਤੀਆਂ ਨੇ।
ਲੋਕੀ ਪੁੱਤ ਵਿਆਹ ਕੇ ਕਰਨ ਖੁਸ਼ੀਆਂ, ਲੋਕੀ ਪੁੱਤ ਵਿਆਹ ਕੇ ਕਰਨ ਖੁਸ਼ੀਆਂ, ਤੇ ਤੂੰ ਸ਼ਹੀਦ ਕਰਵਾ ਕੇ ਕੀਤੀਆਂ ਨੇ, ਤੇ ਤੂੰ ਸ਼ਹੀਦ ਕਰਵਾ ਕੇ ਕੀਤੀਆਂ ਨੇ। ਬਾਜਾਂ ਵਾਲੇ ਬੈਠੇ ਹਾਲਤ ਫਕੀਰਾਂ ਦੀ, ਬਾਜਾਂ ਵਾਲੇ ਬੈਠੇ ਹਾਲਤ ਫਕੀਰਾਂ ਦੀ, ਬਾਜਾਂ ਵਾਲੇ ਬੈਠੇ ਹਾਲਤ ਫਕੀਰਾਂ ਦੀ,
ਬਾਜਾਂ ਵਾਲੇ ਬੈਠੇ ਹਾਲਤ ਫਕੀਰਾਂ ਦੀ।
ਖੂਹ ਤੇ ਪਹੁੰਚੇ ਗੁਰੂ ਜਾ ਕੇ ਸੀ ਗੁਲਾਬੇ ਦੇ, ਖੂਹ ਤੇ ਪਹੁੰਚੇ ਗੁਰੂ ਜਾ ਕੇ ਸੀ ਗੁਲਾਬੇ ਦੇ, ਦੁੱਧ ਤੇ ਛੁਹਾਰੇ ਛਕੇ ਸੀ ਪੰਜਾਬੇ ਦੇ, ਦੁੱਧ ਤੇ ਛੁਹਾਰੇ ਛਕੇ ਸੀ ਪੰਜਾਬੇ ਦੇ।
ਕਰੇ ਸੇਵਾ ਸਿੱਖ ਗੁਰੂ ਦੇ ਸਰੀਰਾਂ ਦੀ, ਕਰੇ ਸੇਵਾ ਸਿੱਖ ਗੁਰੂ ਦੇ ਸਰੀਰਾਂ ਦੀ,
ਬਾਜਾਂ ਵਾਲੇ ਬੈਠੇ ਹਾਲਤ ਫਕੀਰਾਂ ਦੀ,
ਬਾਜਾਂ ਵਾਲੇ ਬੈਠੇ ਹਾਲਤ ਫਕੀਰਾਂ।
ਹਾਲਤ ਗੁਰਾਂ ਦੀ ਤੱਕ ਅੱਖਾਂ ਭਰੀਆਂ, ਮਾਲਸ਼ ਸਰੀਰ ਤੇ ਟਕੋਰਾਂ ਕਰੀਆਂ, ਮਾਲਸ਼ ਸਰੀਰ ਤੇ ਟਕੋਰਾਂ ਕਰੀਆਂ।
ਮੱਥੇ ਲਾਈ ਧੂੜ, ਮੱਥੇ ਲਾਈ,
ਮੱਥੇ ਲਾਈ ਧੂੜ ਚਰਨ ਅਮੀਰਾਂ ਦੀ, ਮੱਥੇ ਲਾਈ ਧੂੜ ਚਰਨ ਅਮੀਰਾਂ ਦੀ। ਬਾਜਾਂ ਵਾਲੇ ਬੈਠੇ ਹਾਲਤ ਫਕੀਰਾਂ ਦੀ, ਬਾਜਾਂ ਵਾਲੇ ਬੈਠੇ ਹਾਲਤ ਫਕੀਰਾਂ ਦੀ। ਹੋ ਕਰਿਆ ਗੁਰੂ ਜੀ ਇਸ਼ਨਾਨ ਤੜਕੇ, ਜਨਮ ਸੁਹੇਲੇ ਹੁੰਦੇ ਬਾਣੀ ਪੜ੍ਹ ਕੇ, ਜਨਮ ਸੁਹੇਲੇ ਹੁੰਦੇ ਬਾਣੀ ਪੜ੍ਹ ਕੇ।
ਸ਼ਾਂਤ ਹੋ ਗਈ ਜਿੰਦ ਦਿਲ ਤੇ ਲਕੀਰਾਂ ਦੀ, ਸ਼ਾਂਤ ਹੋ ਗਈ ਜਿੰਦ ਦਿਲ ਤੇ ਲਕੀਰਾਂ ਦੀ।
ਬਾਜਾਂ ਵਾਲੇ ਬੈਠੇ ਹਾਲਤ ਫਕੀਰਾਂ ਦੀ,
ਬਾਜਾਂ ਵਾਲੇ ਬੈਠੇ ਹਾਲਤ ਫਕੀਰਾਂ ਦੀ।
ਹੋ ਮਨ ਵਿੱਚ ਅੰਦਰੋਂ ਗੁਲਾਬਾ ਡੋਲਦਾ, ਕਹਿੰਦੇ ਮਨ ਵਿੱਚ ਅੰਦਰੋਂ ਗੁਲਾਬਾ ਡੋਲਦਾ, ਚੁੱਪ ਵੱਟੀ ਬੈਠਾ ਮੁਖ ਚੋਂ ਨਹੀਂ ਬੋਲਦਾ, ਚੁੱਪ ਵੱਟੀ ਬੈਠਾ ਮੁਖ ਚੋਂ ਨਹੀਂ ਬੋਲਦਾ।
ਉਹ ਵਰਤੂ ਕੀ ਸਾਧੂ ਲਿਖੀ ਤੇ ਲਕੀਰਾਂ ਦੀ, ਉਹ ਵਰਤੂ ਕੀ ਸਾਧੂ ਲਿਖੀ ਤੇ ਲਕੀਰਾਂ ਦੀ।
ਬਾਜਾਂ ਵਾਲੇ ਬੈਠੇ ਹਾਲਤ ਫਕੀਰਾਂ ਦੀ, ਬਾਜਾਂ ਵਾਲੇ ਬੈਠੇ ਹਾਲਤ ਫਕੀਰਾਂ ਦੀ, ਬਾਜਾਂ ਵਾਲੇ ਬੈਠੇ ਹਾਲਤ ਫਕੀਰਾਂ ਦੀ। ਓ ਹੋ ਹੋ।
ਗੁਰਦੇਵ ਜੀ ਇਸ ਪੰਜਾਬੇ ਤੇ ਗੁਲਾਬੇ ਦੇ ਖੂਹ ਤੇ ਆਏ। ਇੱਥੇ ਹੀ ਭਾਈ ਦਇਆ ਸਿੰਘ ਸਾਹਿਬ ਜੀ, ਭਾਈ ਧਰਮ ਸਿੰਘ ਸਾਹਿਬ ਜੀ ਤੇ ਭਾਈ ਮਾਨ ਸਿੰਘ ਸਾਹਿਬ ਜੀ ਗੁਰਦੇਵ ਨੂੰ ਇੱਥੇ ਆ ਕੇ ਮਿਲਦੇ ਨੇ। ਹਾਲਾਤ ਗੁਰਦੇਵ ਦੇ ਦੇਖੇ ਤਾਂ ਹਾਂ ਨਿਕਲ ਗਈਆਂ। ਸਾਹਿਬ ਗੁਰਦੇਵ ਜੀ ਦੇ ਚਰਨਾਂ ਵਾਲੇ ਪਾਸੇ ਬੈਠ ਗਏ ਨੇ, ਗਰੀਬਾਨ ਦੇ ਵਿੱਚ ਸਿਰ ਦਿੱਤੇ ਨੇ। ਯਾਰੋ ਯਾਰ ਰੋ ਰਹੇ ਨੇ ਦੁਨੀਆ।